ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ? ਅੱਜ ਆਪਾਂ ਇੱਕ ਛੋਟੀ ਜਿਹੀ ਗੱਲ ਕਰਾਂਗੇ। ਗੁਰੂ ਮਹਾਰਾਜ ਦੱਸਦੇ ਨੇ, ਉਹ ਕਹਿੰਦੇ ਵੀ ਸਾਨੂੰ ਨਾ ਆਪਣੇ ਬੱਚਿਆਂ ਨੂੰ ਸਾਨੂੰ ਆਪਣੇ ਬੱਚਿਆਂ ਨੂੰ ਸਿਰਫ ਦੱਸਣਾ ਹੁੰਦਾ, ਸਿਰਫ ਸਮਝਾਉਣਾ ਹੁੰਦਾ, ਉਹਨਾਂ ਨੂੰ ਰਸਤਾ ਦਿਖਾਉਣਾ ਹੁੰਦਾ। ਕਿਉਂਕਿ ਜਿਹੜਾ ਅਸੀਂ ਉਹਨਾਂ ਬੱਚਿਆਂ 'ਤੇ ਕੋਈ ਗੁੱਸਾ ਗਿਲਾ ਜਿਹੜਾ ਅਸੀਂ ਕਰਦੇ ਹਾਂ ਨਾ, ਉਹ ਅਸੀਂ ਮੋਹ ਦੇ ਵਿੱਚ ਕਰ ਬੈਠਦੇ ਹਾਂ। ਜਿਹੜਾ ਅਸੀਂ ਕਹਿੰਦੇ ਨਾ ਤੂੰ ਪੜ੍ਹਦਾ ਨਹੀਂ, ਤੂੰ ਐਂ ਨਹੀਂ ਕਰਦਾ, ਤੂੰ ਐਂ ਨਹੀਂ ਕਰਦਾ। ਬੱਚਿਆਂ ਨੇ ਆਪਣੀ ਲਾਈਫ ਦੇ ਲਈ ਕਰਨਾ ਹੁੰਦਾ, ਲੇਕਿਨ ਜਿਹੜਾ ਮਾਂ ਬਾਪ ਹੁੰਦਾ ਨਾ, ਉਹ ਮੋਹ ਦੇ ਚੱਕਰ ਦੇ ਵਿੱਚ ਉਹ ਕਰ ਬੈਠਦਾ, ਬੱਚਿਆਂ ਨੂੰ ਬੋਲ ਬੈਠਦਾ। ਅਤੇ ਜਿਹੜੇ ਇਹ ਸ਼ਬਦ ਆ ਨਾ, ਇਹ ਇਨਸਾਨ ਦੇ ਉੱਤੇ ਬਹੁਤ ਡੂੰਘਾ ਅਸਰ ਪਾਉਂਦੇ ਹੈ। ਇਸੇ ਕਰਕੇ ਗੁਰੂ ਮਹਾਰਾਜ ਸ਼ਬਦ ਨੂੰ ਗੁਰੂ ਦੱਸਦੇ ਆ ਉਹ, ਵੀ ਜਿਹੜਾ ਸ਼ਬਦ ਹੈ ਨਾ, ਉਹ ਗੁਰੂ ਹੈ। ਬੱਚਿਆਂ ਨੂੰ ਸਿਰਫ ਸਮਝਾਓ। ਬੱਚੇ ਬੱਚੇ ਨਹੀਂ ਹੁੰਦੇ, ਬੱਚਿਆਂ ਨੂੰ ਸਭ ਪਤਾ ਹੁੰਦਾ, ਬੱਚੇ ਸਭ ਦੇਖਦੇ ਆ। ਬਸ ਸਿਰਫ ਉਹਨਾਂ ਨੂੰ ਰਸਤਾ ਦਿਖਾਉਣ ਵਾਲਾ ਚਾਹੀਦਾ ਹੁੰਦਾ। ਬਾਕੀ ਉਹ ਪਰਮਾਤਮਾ, ਉਹ ਵਾਹਿਗੁਰੂ ਹੈ। ਹਰ ਇਨਸਾਨ ਦੇ ਆਪਦੇ ਆਪਦੇ ਕਰਮ ਹੈ, ਤੇਰਾ ਤੇਰੇ ਨਾਲ ਹੈ। ਜੇ ਤੂੰ ਜੇ ਮੈਂ ਪਰਮਾਤਮਾ ਨੂੰ ਯਾਦ ਕਰੂੰਗਾ ਨਾ, ਤਾਂ ਜਿਹੜੇ ਮੇਰੇ ਕੀਤੇ ਹੋਏ ਕਰਮ ਆ ਨਾ, ਉਹ ਕੱਟੇ ਜਾਣਗੇ। ਜੇ ਮੈਂ ਪਰਮਾਤਮਾ ਨੂੰ ਯਾਦ ਕਰੂੰਗਾ ਤਾਂ ਉਹਦਾ ਅਹਿਸਾਸ ਵੀ ਮੈਨੂੰ ਹੋਊਗਾ, ਦੁੱਖ ਵੀ ਮੇਰਾ ਕੱਟਿਆ ਜਾਊਗਾ। ਉਹ ਮੇਰੇ ਇਕੱਲੇ ਲਈ ਹੈ, ਉਹ ਅਹਿਸਾਸ ਮੇਰੇ ਇਕੱਲੇ ਲਈ ਹੈ, ਤੇਰਾ ਤੇਰੇ ਲਈ ਹੈ। ਇਸ ਕਰਕੇ ਬੱਚਿਆਂ ਨੂੰ ਸਮਾਂ ਜ਼ਰੂਰੀ ਹੈ। ਜਿਹੜੇ ਬੱਚਿਆਂ ਨੂੰ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਜਿਨ੍ਹਾਂ ਨੂੰ ਪਿਆਰ ਨਹੀਂ ਮਿਲਦਾ ਨਾ, ਉਹ ਫਿਰ ਕੁਦਰਤੀ ਜਿਹੜੀ ਜਿਹੜੀ ਚੀਜ਼ ਆਪਣੇ ਕੋਲ ਨਹੀਂ ਹੁੰਦੀ, ਬ ਬੰਦਾ ਉਸੇ ਵਾਸਤੇ ਬਾਹਰ ਭੱਜਦਾ ਨਾ। ਜੋ ਆਪਣੇ ਕੋਲ ਨਹੀਂ ਹੈ, ਇਨਸਾਨ ਉਸੇ ਵਾਸਤੇ ਭੱਜਦਾ ਨਾ। ਤਾਂ ਜਦੋਂ ਬੱਚਿਆਂ ਨੂੰ ਪਰਿਵਾਰ ਦੇ ਵਿੱਚ ਪਿਆਰ ਨਹੀਂ ਮਿਲਦਾ, ਤਾਂ ਫਿਰ ਉਹ ਵੀ ਭਟਕ ਜਾਂਦੇ ਆ।
ਮਾਂ ਬਾਪ ਦਾ ਫਰਜ਼ ਸਿਰਫ ਰਿਸ਼ਤਾ, ਤੇ ਬੱਚਿਆਂ ਦਾ ਫਰਜ਼ ਵੀ ਇਹੀ ਹੈ ਵੀ ਉਹ ਉਹ ਆਪਣੇ ਮਾਂ ਬਾਪ ਤੋਂ ਜਿਹੜਾ ਉਹਨਾਂ ਦਾ ਲੰਘਿਆ ਹੋਇਆ ਸਮਾਂ, ਉਹਦਾ ਤਜਰਬਾ ਲੈ ਲੈਣ। ਬੱਚਿਆਂ ਦਾ ਵੀ ਇਹੀ ਹੱਕ ਬਣਦਾ। ਜਿਹੜੇ ਬੱਚੇ ਆ ਨਾ ਆਪਣੇ, ਤਾਂ ਚਾਹੇ ਕੋਈ ਵੀ ਬੱਚਾ ਹੈ, ਜੇ ਕੋਈ ਵੀਡੀਓ ਵੀ ਵੇਖਦਾ ਹੈਗਾ ਹੈ ਨਾ, ਜਿਹੜੇ ਛੋਟੇ ਆ, ਤਾਂ ਬੱਚਿਆਂ ਦਾ ਵੀ ਹੱਕ ਬਣਦਾ ਵੀ ਉਹ ਜਿਹੜਾ ਤੁਹਾਡਾ ਮਾਂ ਬਾਪ ਦਾ ਜਿਹੜਾ ਉਹ ਬੱਚਿਆਂ ਮਾਂ ਬਾਪ ਨੂੰ ਵੇਖ ਕੇ ਸਿੱਖ ਜਾਂਦੇ ਆ ਬੱਚੇ। ਅਸਲ ਦੇ ਵਿੱਚ ਬੱਚੇ ਬੱਚੇ ਹੁੰਦੇ ਹੀ ਨਹੀਂ, ਉਹ ਤਾਂ ਮਾਂ ਬਾਪ ਮੋਹ ਦੇ ਵਿੱਚ ਕਰ ਬੈਠਦਾ। ਚਲੋ, ਬਾਕੀ ਸਭ ਵਧੀਆ ਵੀਰੇ, ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਭੈਣ ਭਰਾ ਸਾਰੇ ਚੈਨਲ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਮਾਲਕ ਸਭ ਨੂੰ ਕਾਮਯਾਬੀ ਬਖਸ਼ੇ, ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਜੈ ਸਾਈਆਂ ਦੀ, ਜੈ ਮਸਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਦੇ ਹਾਂ, ਖੁਸ਼ ਰਹੋ।